ਪੁਲਿਸ ਦੇਖ ਰਹੇ ਹੋ ਚੜਦੀ ਕਲਾ ਪੰਜਾਬ న్యూਸ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਵਿੱਚ ਕੋਈ ਸ਼ਰਾਰਤੀ ਅਨਸਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ ਇਸ ਕਰਕੇ ਗੁਰਦਾਸਪੁਰ ਦੇ ਵਿੱਚ 35 ਦੇ ਕਰੀਬ ਨਾਕੇ ਬੰਦੀ ਕਰ ਜ਼ਿਲ੍ਹਾ ਸੀਲਿੰਗ ਕੀਤੀ ਗਈ ਇਸ ਮੌਕੇ ਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਖੁਦ ਨਾਕਿਆਂ ਦਾ ਜਾਇਜ਼ਾ ਲਿਆ ਗਿਆ ਅਤੇ ਪੁਲਿਸ ਅਧਿਕਾਰੀਆਂ ਨੂੰ ਬਰੀਫ ਕੀਤਾ ਗਿਆ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਖਾਸ ਤੌਰ ਜਿਸ ਜਗ੍ਹਾ ਦੇ ਪੁਲ ਬਣੇ ਹਨ ਉਹਨਾਂ ਉੱਪਰ ਵੀ ਨਾਕੇ ਬੰਦੀ ਕੀਤੀ ਗਈ ਗਈ ਹੈ SSP ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਡਰੋਨ ਨੈਗੇਟਿਵਿਟੀ ਬਹੁਤ ਕਟੀ ਹੈ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਰੋਹਿਤ ਗੁਪਤਾ ਦੀ ਰਿਪੋਰਟ ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਬੁਖਤਮ ਕਰਨ ਵਾਸਤੇ ਲਾਣ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟਿਵ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਕਸਟ ਡਾਕਸ ऑल एस पीज ओल डी एस पीज ओल एस एच ओज ओल चौकीन साज सारे लगभग थर्टी फाइव नाका पॉइंट है पैंतीस जगह नाकेबंदी असी की हैगी जिले के सारे जी एंट्री पॉइंट है अभी वो चैक कर रहे हैं सिटी के जिन्हें भी सिटीज़ है दिनानगर दिनानगर दिना, नगर, दिना नगर इस तुं तो अलावा धारीवाल कलानो गुरदासपुर शहर तो जोड़े मेजर चेक चेक पॉइंट्स है और जे जे मेजर जे पुल है ਉਥੇ ਅਸੀਂ ਨਾਕਾਬੰਦੀ ਕੀਤੀ ਗਈ ਅਸੀਂ ਜੈਕਅਪੇ ਹੈਗੇ ਸੋ ਥੈਟ ਕਿ ਅਸੀਂ ਜਿਹੜਾ ਪਬਲਿਕ ਦਾ ਕੰਫੀਡੈਂਸ ਹੈ ਉਹ ਬੂਸਟ ਕਰ ਸਕੀਏ ਅਤੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਚ ਇਨਫੋਰਮੇਸ਼ਨ ਵੀ ਆਂਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਆ ਜਿਹੜਾ ਚਲਾਇਆ ਜਾ ਰਿਹਾ ਹੈ ਇੱਕ ਚੀਜ਼ ਹੈ অপারেশন ਸਿੰਧੂਰ ਦੇ ਬਾਅਦ ਗੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਬੋਸ ਬਾਰਡਰ ਕਹ ਰਹੀ ਹੈ ਉਹ ਹਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈ ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਬ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਵਰਦੀ ਹੈ ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗੈਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਲਗਾ ਬਾਤ ਨੂੰ ਜਿਹੜੇ ਹੈਗੇ ਅਗਸਟ ਦੇ ਰਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਨਾਤ ਬਾਤ ਨੂੰ ਵੀ ਜਿਹੜਾ ਹੈਗਾ ਸ਼ਰਕੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ ਉਹ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪਿੰਡੇ ਚ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਰਨ ਆਊਟ ਦਾ ਮੈਂਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਦਿਲਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਕਾਸਟ ਬੁੱਕ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੁਰਦਾ ਵੀ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇਈ ਜਾ ਰਿਹਾ ਹੈਗਾ ਸਾਡਾ ਜਿਹੜਾ ਜਿਹੜਾ ਪੋਰਟਲ ਹੈਗਾ ਜਿਹੜਾ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧਰ ਤੇ ਅਸੀਂ ਜਿਹੜਾ ਹੈਗਾ ਜਿਹੜੇ ਹੈਗੇ ਇਹਨਾਂ ਨੂੰ ਫੋਨ ਇਆ ਅਦਰ ਇਸ ਤੋਂ ਇਲਾਵਾ ਆ ਜਿਸ ਕੋਨ ਤੋਂ ਰਿਲੇਟਡ ਨਹੀਂ ਹੈ ਅਦਰ ਜਿ ਤਨੀ ਵੀ ਕੇਸ ਪ੍ਰੋਪਰਟੀਆਂ ਹੈਗੀ ਵੱਖ-ਵੱਖ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਪੂਟ ਕਰ ਰਹੇ ਹਾਂ ਇਹ ਇੱਥੇ ਪੂਰਾ ਸੋਸ਼ਲ ਮੀਡੀਆ ਮੋਨਿਟਰਿੰਗ ਕੀਤੀ ਜਾਦੀ ਹੈਗੀ ਤੁਸੀਂ ਦੇਖਿਆ ਵੀ ਹੋਗਾ ਪਹਿਲਾਂ ਸੋਸ਼ਲ ਮੀਡੀਆ 'ਤੇ ਕਈ ਵੀਡੀਓ ਵੀਰਲ ਹੋਏ ਸੀਗੇ ਆਰਮਸ ਤੋਂ ਵੀ ਰਿਲੇਟਡ ਉੱਥੇ ਅਸੀਂ ਜਿਹੜਾ ਲੀਗਲ ਐਕਸ਼ਨ ਵੀ ਲਿਆ ਸੀਗਾ ਐਂਡ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ ਉਹ ਇਹਦੇ ਲਈ ਤੋਂ 10 ਪੁਲਿਸ ਪੁਲੀ ਮੁਸਤੈਦ ਹੈਗੀ ਲਈ ਕੋਈ ਵੀ ਵਿਅਕਤੀ ਜੇਕਰ ਇਲੀਗਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਅਮਿਸ਼ੂਜ਼ ਕਰੇਗਾ ਉਹ ਇੱਕ ਇਲੀਗਲ ਕਵਾਇ ਹੈ